ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਸੂਈ ਸਵਾਈ ਹੈ, ਇੱਕ ਤੋਕੜ ਆ ਬਈ, ਫੁੱਲ ਬਰੀਡ ਵੈੜ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਹੋ ਠੀਕ ਹੋ? ਵਧੀਆ ਜੀ।
ਠੀਕ ਠਾਕ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜ ਆ ਵੀਰੇ।
ਮੋਬਾਈਲ
ਨੰਬਰ 9872076012, 9872076012।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਇਹ ਵੀਰੇ ਅੱਜ ਮੰਨ ਕੇ ਚੱਲ ਤੜਕੇ ਹੀ ਸਵੇਰ 5 ਵਜੇ ਹੀ ਸੂਈ।
ਠੀਕ ਆ, ਬੱਚਾ ਕੀ ਦੇਤਾ?
ਲਿਆਂਦ ਹੋਈ ਆ ਸੂਈ ਸਵਾਈ, ਬਸ ਸੂ ਕੇ ਹਟੀ ਸੀ।
ਠੀਕ ਆ ਬਾਈ।
ਬੱਚਾ ਵੀਰੇ ਮਗਰ।
ਬੱਚਾ ਦੇਤਾ। ਕਿੰਨਾ ਕੁ ਬੋਲਾ ਬਾਈ ਹੁਣ?
ਬੋਲਾ ਥੱਲੇ ਹੋਊਗਾ ਹੁਣ ਬਾਈ, ਖਾਲੀ ਤਾਂ ਜਮਾ ਕਰੀ ਨਹੀਂ, ਫੇਰ ਵੀ ਹੈਗਾ 12-13 ਕਿਲੋ।
ਓਕੇ ਬਾਈ, ਅਡਰ ਪਛਾਂ ਤੋਂ ਚੈੱਕ ਕਰਵਾਉਂਦੇ ਆ। ਅਡਰ ਕਮਾਲ ਦਾ ਬਾਈ, ਬਹੁਤ ਸੋਹਣਾ ਅਡਰ। ਸ਼ਾਮ ਤੱਕ ਅਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਭਰਾ?
ਇੱਕ ਨੰਬਰ ਵੀਰੇ।
ਠੀਕ ਆ ਬਾਈ, ਲੈ ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲ ਦੇ ਬਾਈ, ਤੋਰ ਦੇ। ਫੇਸ ਦੀ ਬਿਊਟੀ ਕਮਾਲ ਦੀ ਆ, ਬੋਦੀ ਵਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਤੋਰਾ ਚੈੱਕ ਕਰ ਲਿਓ ਬਾਈ, ਕੱਦ ਚੰਗਾ, ਚੰਗੀ ਆ, ਫੁੱਲ ਬਰੀਡ ਆ, ਪ੍ਰਿੰਟ ਪ੍ਰੁੰਟ ਬੜਾ ਚੰਗਾ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਬਾਈ ਦੇਣਾ ਹੀ ਚਾਹੀਦਾ ਮੰਨ 20 ਦੇ ਆਸੇ ਪਾਸੇ।
ਠੀਕ ਆ ਬਾਈ।
ਬਰੀਕ ਬਰੂਕ ਬਹੁਤ ਆ ਡਾਕਟਰ, ਦੁੱਧ ਕੱਢ ਦੂ।
ਸਹੀ ਆ ਬਾਈ।
ਹਲੇ ਦਾ ਸੂਆ ਜਾਂ ਮੰਨਿਆ ਵਾ ਕਿ ਨਾ ਕੁੱਖ ਜੀ ਉਹ ਕਰਦਾ।
ਕੀ ਮੁੱਲ ਆ ਜਾਇਜ਼ ਆ ਬਾਈ?
ਮੁੱਲ ਇਹਦਾ ਬਸ ਜਾਇਜ਼ ਆ ਬਾਈ 75,000 ਆ, ਉਹਦੇ ਚੋਂ ਮਾਣ ਤਾਣ ਕਰਦੇ ਆ।
75,000 ਰੁਪਿਆ ਮੁੱਲ ਆ ਬਾਈ, ਮਾਨ ਤਾਨ ਜ਼ਰੂਰ ਹੋ ਜਾਊ। ਮੁੱਲ ਜਮਾ ਜਾਇਜ਼ ਆ, ਵੈੜ ਚੰਗੀ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚਵਾਈ ਬਾਈ ਕਹਿੰਦਾ ਓਕੇ ਆ, ਠੰਡੀ ਸੀਲ ਆ ਹੈ।
ਪੂਰੀ ਬਾਈ ਡਾਕਟਰ, ਧਾਰਾਂ ਮਾਰਨੀਆਂ ਤਾਂ ਮਾਰ ਵੀ ਦਿੰਨੇ ਆ।
ਲੇਵਾ ਲੂਵਾ ਬੜਾ ਚੰਗਾ ਹਨਾ ਕਰਮਾਂ ਵਾਲੀ ਦਾ।
ਮਾਰਨੀਆਂ ਡਾਕਟਰ ਧਾਰਾਂ?
ਬਹੁਤ ਲੋੜ ਹੀ ਨਹੀਂ ਜੇ।
ਚੱਲ ਠੀਕ ਹੈ, ਅਗਲਾ ਦੀ ਤਸੱਲੀ ਕਰਕੇ ਲੈ ਜਾਊ ਹਨਾ।
ਹਾਂ ਠੀਕ ਹੈ ਬਾਈ।
ਨੂੰ ਠੰਡੀ ਹੈ ਜਮਾ।
ਇਹ ਬਾਈ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਦੂਜਾ ਸੂਈ ਵੀ ਡਾਕਟਰ, ਤੋਕੜ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ ਇਹਨੂੰ 4-5 ਮਹੀਨੇ ਬਈ।
ਓਕੇ, ਦੁੱਧ ਕਿੰਨਾ ਬਾਈ?
ਦੁੱਧ ਹੁਣ ਇਹਦੇ ਥੱਲੇ 17 ਕਿਲੋ ਦੇ ਆਸੇ-ਪਾਸੇ ਮਿਣ ਕੇ ਦੇ ਦਾਂਗੇ।
ਠੀਕ ਆ ਬਾਈ। ਫੇਸ ਦੀ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ, ਕੱਦ ਹੀ ਬੜਾ ਵੱਡਾ ਫੁੱਲ ਸਾਈਜ਼ ਆ, ਪੂਰਾ ਫੁੱਲ ਕੱਦ ਆ ਜਿੰਨਾ ਕਹਿ ਦੋ ਬਾਈ।
ਬਹੁਤ ਜ਼ਿਆਦਾ ਢਾਂਚੇ ਵਾਲੀ ਬਾਈ।
ਥਣ ਥੁਣ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਵੀਰੇ।
ਠੀਕ ਆ ਬਾਈ, ਦੁੱਧ ਵੀ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ। ਪਛਾਂ ਤੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਦ ਫੁੱਲ ਆ, ਕੱਦ ਕੰਨੀ ਕੋਈ ਘਾਟ ਨਹੀਂ। ਜਿੱਦੇ ਤਿਆਰ ਹੋ ਗਈ ਬਾਈ, ਪਤਾ ਹੀ ਆ ਸੀਰੇ ਬਾਈ ਕਿੰਨੇ ਕੁ ਰੁਪਏ ਵਟਾਊਗੀ ਹਨਾ।
ਹਾਂ ਹਾਂ ਬਾਈ।
ਲੈ ਤੋਰਾ ਇੱਕ ਨੰਬਰ, ਬਰੀਡ ਫੁੱਲ ਆ ਬਾਈ। ਕੀ ਮੁੱਲ ਆ ਜਾਇਜ਼ ਦਾ?
ਇਹਦਾ ਡਾਕਟਰ 62,000 ਰੁਪਿਆ ਮੁੱਲ ਹੈ।
ਓਕੇ, 62,000 ਰੁਪਿਆ ਮੁੱਲ ਆ, ਮਾਨ ਤਾਨ।
ਦੁੱਧ ਅਗਲਾ ਚਾਹੇ ਚਾਰ ਡੰਗ ਚੋ ਕੇ ਲੈ ਜੇ ਜਿੰਨਾ ਕਹਿਤਾ।
ਓਕੇ ਬਾਈ, ਠੀਕ ਆ। ਬਰੀਡ ਹੀ ਬਹੁਤ ਆ ਵੈੜ ਤੇ, ਵੱਡੇ ਕੱਦ ਚ, ਢਾਂਚਾ ਇੱਕ ਨੰਬਰ ਆ, ਥਣ ਇੱਕ ਨੰਬਰ ਆ, ਬਾਕੀ ਦੁੱਧ ਵੀ ਬਹੁਤ ਚੰਗਾ ਤਿਆਰ ਦੱਸਿਆ।
ਨਾਲੇ ਤਾਂ ਬਾਈ ਬੰਦਾ ਦੁੱਧ ਪਾਊਗਾ, ਆਪਦਾ ਖਰਚਾ ਚੱਕੂਗੀ ਕਿ ਨਹੀਂ ਬਾਈ?
ਹਾਂ।
ਤੇ ਨਾਲੇ ਮੰਨ ਕੇ ਚੱਲ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ। ਗੱਬਣ ਗੁੱਬਣ ਰਹਿ ਗਈ, ਅੱਗੇ ਸੂਣ ਵਾਲੀ ਬਹੁਤ ਰੁਪਈਏ ਵਟਾਊਗੀ, ਜਿਹੜੇ ਹਿਸਾਬ ਨਾਲ ਢਾਂਚਾ ਬੈਠਦਾ। ਥਣ ਥੁਣ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।